ਦਾਸ ਕਰਮਜੀਤ ਸਿੰਘ ਗੋਲਡੀ, ਪਿੰਡ ਰਿਆੜਿਆ ਜੀ। ਆ ਜਿਹੜੀ ਸਟ੍ਰਾਈਕ ਕੀਤੀ ਆ, ਅੱਤਵਾਦੀਆਂ ਤੇ ਜੋ ਹਮਲਾ ਕੀਤਾ ਆ, ਇਹ ਵਧੀਆ ਫੈਸਲਾ ਹੈ ਸਰਕਾਰ ਦਾ, ਕਿਉਂਕਿ ਸਾਰੇ ਹੀ ਦੇਸ਼ ਜਿੰਨੇ ਵੀ ਅੱਤਵਾਦ ਤੋਂ ਦੁਖੀ ਹਨ। ਬਾਕੀ ਆਮ ਲੋਕ ਜਿਹੜੇ ਆ ਇਹ ਖੁਸ਼ ਆ, ਪਾਕਿਸਤਾਨ ਦੇ ਵੀ ਆਮ ਲੋਕ ਖੁਸ਼ ਹੋਣਗੇ ਇਸ ਹਮਲੇ ਤੋਂ, ਕਿਉਂਕਿ ਅੱਤਵਾਦ ਤੋਂ ਪਾਕਿਸਤਾਨੀ ਵੀ ਦੁਖੀ ਆ। ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਅੱਤਵਾਦ ਮੁਕਾਇਆ ਜਾਵੇ ਤੇ ਆਮ ਪਬਲਿਕ ਦਾ ਨੁਕਸਾਨ ਨਾ ਹੋਵੇ। ਜਾਂ ਫਿਰ ਵੀ ਕੋਈ ਜੰਗ ਲੱਗਦੀ ਆ ਤੇ ਸਾਡਾ ਨਗਰ ਜਿੰਨੇ ਵੀ ਆ ਬਾਰਡਰ ਏਰੀਆ ਸਾਰੇ ਸਰਕਾਰ ਦੇ ਨਾਲ, ਫੌਜ ਦੇ ਨਾਲ ਖੜੇ ਨੇ। ਸੇਵਾ ਪਾਣੀ, ਪ੍ਰਸ਼ਾਦਾ ਪਾਣੀ, ਲੰਗਰ ਪਾਣੀ, ਜੋ ਵੀ ਸਹੂਲਤ ਚਾਹੀਦੀ ਉਹ ਫੌਜ ਨੂੰ ਮਿਲੇਗੀ ਜੀ।
ਅਹ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਨਾਲ ਘਟਨਾ ਹੋਈ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਅੱਤਵਾਦੀਆਂ ਵੱਲੋਂ, ਲੱਗਦਾ ਹੈ ਬਹੁਤ ਵਧੀਆ ਹੈ ਕਿ ਅੱਤਵਾਦ ਖਤਮ ਹੋਣਾ ਚਾਹੀਦਾ।
ਹਾਂ ਬਿਲਕੁਲ ਜੀ, ਅੱਤਵਾਦ ਖਤਮ ਹੋਣਾ ਚਾਹੀਦਾ। ਉਹਦਾ ਦੁੱਖ ਜ਼ਿਆਦਾ ਹੈ ਜਾਂ ਪਹਿਲਗਾਮ ਦੇ ਵਿੱਚ ਜਦ ਨਜਾਇਜ਼ ਮਾਰੇ ਗਏ, ਘੁੰਮਣ ਫਿਰਨ ਗਏ ਲੋਕ ਆਪਣੇ, ਇੱਕ ਜੋੜਾ ਨਵਾਂ ਵਿਆਹ, ਦੋ ਦਿਨ ਵਿਆਹ ਹੋਏ, ਉਹਦਾ ਦੁੱਖ ਸਾਰੇ ਬੱਚੇ ਬੱਚੇ ਨੂੰ ਉਸ ਚੀਜ਼ ਦਾ ਬੜਾ ਦੁੱਖ ਹੈ ਜੀ। ਹਰ ਇੱਕ ਨੇ ਅਰਦਾਸ ਕੀਤੀ ਆ ਕਿ ਅੱਤਵਾਦ ਖਤਮ ਹੋਣਾ ਚਾਹੀਦਾ ਜੀ।
ਮੇਰਾ ਨਾਮ ਸਰਪੰਚ ਇਕਬਾਲ ਸਿੰਘ ਹੈ ਜੀ, ਪਿੰਡ ਰਿਆੜ।
ਜੋ ਭਾਰਤ ਵੱਲੋਂ ਕੱਲ੍ਹ ਪਾਕਿਸਤਾਨੀ ਅੱਤਵਾਦੀ ਠਿਕਾਣੇ 'ਤੇ ਹਮਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਜਿਹੜਾ ਕੱਲ੍ਹ ਰਾਤੀ ਏਅਰ ਸਟ੍ਰਾਈਕ ਹੋਈ ਡੇਢ ਵਜੇ, ਇਹ ਬਹੁਤ ਵਧੀਆ ਆ ਵੀ ਇੱਕ ਤੇ ਸਿਵਲੀਅਨ ਨੂੰ ਤੰਗ ਨਹੀਂ ਕੀਤਾ ਗਿਆ ਪਾਕਿਸਤਾਨੀਆਂ ਨੂੰ, ਕਿਉਂਕਿ ਆਮ ਲੋਕਾਂ ਦਾ ਇਹਦੇ ਵਿੱਚ ਕਸੂਰ ਕੋਈ ਨਹੀਂ। ਜਿਹੜੇ ਅੱਤਵਾਦੀ ਸੀ ਉਹਨਾਂ ਦੇ ਹੀ ਟਿਕਾਣਿਆਂ ਤੇ ਹਮਲਾ ਹੋਇਆ ਆ। ਤੇ ਬਹੁਤ ਵਧੀਆ ਗੱਲ ਕੀਤੀ ਆ ਆਪਣੀ ਇੰਡੀਅਨ ਏਅਰ ਫੋਰਸ ਨੇ ਤੇ ਇੰਡੀਅਨ ਗਵਰਨਮੈਂਟ ਨੇ ਵੀ ਜਿਹੜਾ ਸਿਵਲੀਅਨ ਦੀ ਜੰਗ ਨਾ ਹੀ ਲੱਗੇ, ਕਿਉਂਕਿ ਜੇ ਜੰਗ ਲੱਗਦੀ ਹੈ ਤੇ ਸਾਰੇ ਸਿਵਲੀਅਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਪਾਕਿਸਤਾਨ ਵਾਲਿਆਂ ਨੂੰ ਵੀ ਤੇ ਇੰਡੀਆ ਵਾਲਿਆਂ ਨੂੰ ਵੀ। ਤੇ ਇਦਾਂ ਹੀ ਜੇ ਇਹ ਜਿਹੜਾ ਘੋਣ ਆ ਇਹਨੂੰ ਖਤਮ ਕਰ ਦਿੱਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਅੱਤਵਾਦ ਜਿਹੜਾ ਇਹ ਖਤਮ ਹੋਣਾ ਚਾਹੀਦਾ। ਅੱਤਵਾਦ ਹਰ ਇੱਕ ਮੁਲਕ ਦੀ ਇੱਕ ਸਿਰ ਪੀੜ ਆ। ਹਾਂਜੀ, ਕਿਉਂਕਿ ਉਸ ਦਿਨ ਵੀ ਸਿਰਫ ਤਿੰਨ ਹੀ, ਪਹਿਲਗਾਮ ਦੇ ਵਿੱਚ ਤਿੰਨ ਹੀ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀਗਾ। ਉਹਨਾਂ ਤਿੰਨਾਂ ਬੰਦਿਆਂ ਦੀ ਵਜ੍ਹਾ ਦੇ ਕਾਰਨ ਅੱਜ ਤੁਸੀਂ ਦੇਖ ਸਕਦੇ ਸਾਰੇ ਦੋਵਾਂ ਮੁਲਕਾਂ ਨੂੰ ਬਿਪਤਾ ਪਈ ਇੱਕ ਹਿਸਾਬ ਦੀ।
ਲੱਗਦਾ ਬਹੁਤ ਵਧੀਆ ਵਾ, ਇਹ ਖਤਮ ਹੋਣਾ ਚਾਹੀਦਾ ਪਾਕਿਸਤਾਨ ਨੂੰ।
ਹਾਂਜੀ ਹਾਂਜੀ ਪਾਕਿਸਤਾਨ ਨੂੰ ਇਸ ਚੀਜ਼ ਦੀ ਸਪੋਰਟ ਕਰਨੀ ਚਾਹੀਦੀ ਹੈ। ਜਿਹੜਾ ਖੁੱਲ੍ਹੇਆਮ ਅੱਤਵਾਦ ਹੈ ਉੱਥੇ ਉਹ ਸਾਰਾ ਕੰਟਰੋਲ ਕਰਨਾ ਚਾਹੀਦਾ ਵਾ, ਕਿਉਂਕਿ ਉਹ ਸਾਡੇ ਤੋਂ ਪੰਜਾਹ ਸਾਲ ਪਿੱਛੇ ਜਾ ਚੁੱਕੇ ਆ। ਉਹਨਾਂ ਦੇ ਅਸੀਂ ਹਾਲਾਤ ਵੇਖਦੇ ਆ, ਉਹਨਾਂ ਦੇ ਜਿਹੜੇ ਫਾਈਨੈਂਸ਼ੀਅਲ ਹਾਲਾਤ ਨੇ ਬਹੁਤ ਖਰਾਬ ਨੇ, ਤੇ ਉਹਨਾਂ ਨੂੰ ਚਾਹੀਦਾ ਇਹ ਅੱਤਵਾਦ ਨੂੰ ਮੁਕਾ ਦੇਣ ਤੇ ਉਹ ਵੀ ਤਰੱਕੀ ਕਰਨ ਸਾਡੇ ਵਾਂਗੂ, ਸਾਡੇ ਵਾਂਗੂ ਸੜਕਾਂ ਹੋਣ, ਸਾਡੇ ਵਾਂਗੂ ਬਿਜਲੀ ਹੋਵੇ, ਸਾਡੇ ਵਾਂਗੂ ਅਹ, ਖੇਤੀ ਦੇ ਮੁੱਲ ਵਧੀਆ ਹੋਣ, ਹਰ ਇੱਕ ਚੀਜ਼ ਵਧੀਆ ਹੋਵੇ।
ਦਾਸ ਕਰਮਜੀਤ ਸਿੰਘ ਗੋਲਡੀ, ਪਿੰਡ ਰਿਆੜਿਆ ਜੀ। ਆ ਜਿਹੜੀ ਸਟ੍ਰਾਈਕ ਕੀਤੀ ਆ, ਅੱਤਵਾਦੀਆਂ ਤੇ ਜੋ ਹਮਲਾ ਕੀਤਾ ਆ, ਇਹ ਵਧੀਆ ਫੈਸਲਾ ਹੈ ਸਰਕਾਰ ਦਾ, ਕਿਉਂਕਿ ਸਾਰੇ ਹੀ ਦੇਸ਼ ਜਿੰਨੇ ਵੀ ਅੱਤਵਾਦ ਤੋਂ ਦੁਖੀ ਹਨ। ਬਾਕੀ ਆਮ ਲੋਕ ਜਿਹੜੇ ਆ ਇਹ ਖੁਸ਼ ਆ, ਪਾਕਿਸਤਾਨ ਦੇ ਵੀ ਆਮ ਲੋਕ ਖੁਸ਼ ਹੋਣਗੇ ਇਸ ਹਮਲੇ ਤੋਂ, ਕਿਉਂਕਿ ਅੱਤਵਾਦ ਤੋਂ ਪਾਕਿਸਤਾਨੀ ਵੀ ਦੁਖੀ ਆ। ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਅੱਤਵਾਦ ਮੁਕਾਇਆ ਜਾਵੇ ਤੇ ਆਮ ਪਬਲਿਕ ਦਾ ਨੁਕਸਾਨ ਨਾ ਹੋਵੇ। ਜਾਂ ਫਿਰ ਵੀ ਕੋਈ ਜੰਗ ਲੱਗਦੀ ਆ ਤੇ ਸਾਡਾ ਨਗਰ ਜਿੰਨੇ ਵੀ ਆ ਬਾਰਡਰ ਏਰੀਆ ਸਾਰੇ ਸਰਕਾਰ ਦੇ ਨਾਲ, ਫੌਜ ਦੇ ਨਾਲ ਖੜੇ ਨੇ। ਸੇਵਾ ਪਾਣੀ, ਪ੍ਰਸ਼ਾਦਾ ਪਾਣੀ, ਲੰਗਰ ਪਾਣੀ, ਜੋ ਵੀ ਸਹੂਲਤ ਚਾਹੀਦੀ ਉਹ ਫੌਜ ਨੂੰ ਮਿਲੇਗੀ ਜੀ।
ਅਹ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਨਾਲ ਘਟਨਾ ਹੋਈ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਅੱਤਵਾਦੀਆਂ ਵੱਲੋਂ, ਲੱਗਦਾ ਹੈ ਬਹੁਤ ਵਧੀਆ ਹੈ ਕਿ ਅੱਤਵਾਦ ਖਤਮ ਹੋਣਾ ਚਾਹੀਦਾ।
ਹਾਂ ਬਿਲਕੁਲ ਜੀ, ਅੱਤਵਾਦ ਖਤਮ ਹੋਣਾ ਚਾਹੀਦਾ। ਉਹਦਾ ਦੁੱਖ ਜ਼ਿਆਦਾ ਹੈ ਜਾਂ ਪਹਿਲਗਾਮ ਦੇ ਵਿੱਚ ਜਦ ਨਜਾਇਜ਼ ਮਾਰੇ ਗਏ, ਘੁੰਮਣ ਫਿਰਨ ਗਏ ਲੋਕ ਆਪਣੇ, ਇੱਕ ਜੋੜਾ ਨਵਾਂ ਵਿਆਹ, ਦੋ ਦਿਨ ਵਿਆਹ ਹੋਏ, ਉਹਦਾ ਦੁੱਖ ਸਾਰੇ ਬੱਚੇ ਬੱਚੇ ਨੂੰ ਉਸ ਚੀਜ਼ ਦਾ ਬੜਾ ਦੁੱਖ ਹੈ ਜੀ। ਹਰ ਇੱਕ ਨੇ ਅਰਦਾਸ ਕੀਤੀ ਆ ਕਿ।